ਅੱਜ ਆਪਾਂ ਉਹ ਗੱਲਾਂ ਕਰਨੀਆਂ ਜਿਨ੍ਹਾਂ ਗੱਲਾਂ ਦਾ ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਵਾਹ ਵਾਸਤਾ ਪੈਂਦਾ। ਸਾਡੇ ਸਾਰਿਆਂ ਦੀਆਂ ਹੀ ਉਹ ਰਲਦੀਆਂ ਮਿਲਦੀਆਂ ਗੱਲਾਂ ਨੇ। ਭਾਵੇਂ ਅਸੀਂ ਸੋਚਦੇ ਰਹਿੰਦੇ ਹਾਂ ਕਿ ਅਸੀਂ ਇਹ ਗੱਲਾਂ ਕਿਸੇ ਨਾਲ ਕਰੀਏ ਜਾਂ ਨਾ ਕਰੀਏ, ਪਰ ਇਹ ਗੱਲਾਂ ਸਾਡੇ ਸਾਰਿਆਂ ਦੀਆਂ ਰਲਦੀਆਂ ਮਿਲਦੀਆਂ ਹੁੰਦੀਆਂ, ਕਿਉਂਕਿ ਘਰ ਤਾਂ ਸਾਡੇ ਘਰਾਂ ਵਰਗੇ ਹੀ ਹੁੰਦੇ ਨੇ ਅਤੇ ਫਿਰ ਹਰ ਘਰ ਦੀ ਕਹਾਣੀ ਵੀ ਇੱਕੋ ਜਿਹੀ ਹੁੰਦੀ ਹੈ। ਕੋਈ ਬਹੁਤਾ ਫਰਕ ਨਹੀਂ ਹੁੰਦਾ, ਉੱਨੀ ਇੱਕੀ ਦਾ ਫਰਕ ਹੋ ਸਕਦਾ ਵਾ। ਅਤੇ ਸਾਡੇ ਘਰਾਂ ਦੀਆਂ ਕਹਾਣੀਆਂ ਇੱਕੋ ਜਿਹੀਆਂ ਹੁੰਦੀਆਂ, ਰਲਦੀਆਂ ਮਿਲਦੀਆਂ ਹੁੰਦੀਆਂ, ਕਿਉਂਕਿ ਸਾਡੇ ਰਿਸ਼ਤੇ ਵੀ ਇੱਕੋ ਜਿਹੇ ਹੀ ਹੁੰਦੇ ਆ। ਇਸ ਕਰਕੇ ਸਾਡੀਆਂ ਕਹਾਣੀਆਂ ਵੀ ਰਲਦੀਆਂ ਹੁੰਦੀਆਂ ਅਤੇ ਅੱਜ ਆਪਾਂ ਉਹਨਾਂ ਕਹਾਣੀਆਂ ਬਾਰੇ ਹੀ ਗੱਲਾਂ ਕਰਾਂਗੇ। ਜਦੋਂ ਕੁੜੀਆਂ ਇਕੱਠੀਆਂ ਹੁੰਦੀਆਂ ਨਾ, ਇੱਕ ਦੂਜੀ ਨੂੰ ਮਿਲਦੀਆਂ, ਸਹੇਲੀਆਂ ਭੈਣਾਂ ਹੋਣ, ਫਿਰ ਉਹ ਇੱਕ ਦੂਜੀ ਨਾਲ ਹੀ ਗੱਲਾਂ ਕਰਦੀਆਂ, ਇਹ ਸ਼ਿਕਾਇਤ ਕਰਦੀਆਂ ਕਿ ਅਸੀਂ ਸਾਰਿਆਂ ਦਾ ਕਰਦੀਆਂ ਪਰ ਸਾਡੀ ਕਦਰ ਨਹੀਂ ਪੈਂਦੀ, ਸਾਡਾ ਕੋਈ ਨਹੀਂ ਕਰਦਾ। ਅਸੀਂ ਪੇਕੇ ਸਹੁਰੇ ਸਾਰਿਆਂ ਦਾ ਮਾਣ ਸਤਿਕਾਰ ਕਰਦੀਆਂ, ਇੱਜ਼ਤ ਕਰਦੀਆਂ, ਮਾਣ ਸਤਿਕਾਰ ਦਿੰਦੀਆਂ, ਪਰ ਸਾਨੂੰ ਸਾਡਾ ਬਣਦਾ ਮਾਣ ਸਤਿਕਾਰ ਜਿਹੜਾ ਉਹ ਸਹੁਰਿਆਂ ਤੋਂ ਨਹੀਂ ਮਿਲਦਾ। ਭਾਵੇਂ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ, ਤਕਰੀਬਨ ਹੀ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਕਿ ਮੈਂ ਸਾਰਿਆਂ ਦਾ ਕਰਦਾ ਪਰ ਮੇਰਾ ਕੋਈ ਨਹੀਂ ਕਰਦਾ। ਪਰ ਕਿਤੇ ਨਾ ਕਿਤੇ ਕਸੂਰ ਸਾਡਾ ਆਪਣਾ ਵੀ ਹੁੰਦਾ, ਸਾਨੂੰ ਕਦਰ ਨਹੀਂ ਕਰਾਉਣੀ ਆਉਂਦੀ ਹੁੰਦੀ। ਇਸ ਲਈ ਆਪਣੀ ਕਦਰ ਵਧਾਉਣ ਵਾਸਤੇ, ਆਪਣੀ ਕਦਰ ਕਰਾਉਣ ਵਾਸਤੇ ਇਹ ਕੁਝ ਜ਼ਰੂਰੀ ਗੱਲਾਂ ਜਿਹੜੀਆਂ ਹੋਣੀਆਂ ਬੜੀਆਂ ਜ਼ਰੂਰੀ ਨੇ। ਪਹਿਲੀ ਗੱਲ, ਆਪਾਂ ਇਸ ਬਾਰੇ ਪਹਿਲਾਂ ਵੀ ਕਾਫੀ ਵਾਰ ਗੱਲ ਕਰ ਚੁੱਕੇ ਹਾਂ, ਪਰ ਅੱਜ ਫਿਰ ਕਰਦੇ ਹਾਂ ਕਿ ਘੱਟ ਬੋਲਣਾ। ਜੋ ਵਿਅਕਤੀ ਘੱਟ ਬੋਲਦਾ ਹੋਵੇਗਾ ਨਾ, ਉਸ ਦੀ ਗੱਲ ਹਰ ਇੱਕ ਸੁਣਨ ਨੂੰ ਤਿਆਰ ਹੋਵੇਗਾ। ਹਰ ਇੱਕ ਸੋਚੇਗਾ ਕਿ ਇਹ ਕੋਈ ਗੱਲ ਕਰੇ ਤੇ ਅਸੀਂ ਸੁਣੀਏ। ਅਤੇ ਜੋ ਐਵੇਂ ਸਾਰਾ ਦਿਨ ਬੋਲੀ ਜਾਂਦਾ ਹੋਵੇ ਨਾ, ਉਸ ਕੋਲੋਂ ਸਾਰੇ ਹੀ ਕੰਨੀ ਕਤਰਾਉਂਦੇ ਨੇ। ਉਸ ਦੀ ਗੱਲ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਉਸ ਦੀ ਗੱਲ ਨੂੰ ਸੁਣਨਾ ਕੋਈ ਪਸੰਦ ਨਹੀਂ ਕਰਦਾ ਹੁੰਦਾ, ਕਿਉਂਕਿ ਉਹ ਤਾਂ ਸਾਰਾ ਦਿਨ ਹੀ ਬੋਲਦਾ ਰਹਿੰਦਾ ਅਤੇ ਉਸ ਦੀ ਗੱਲ ਦਾ ਫਿਰ ਅਸਰ ਵੀ ਘੱਟ ਜਾਂਦਾ। ਇਸ ਤਰ੍ਹਾਂ ਫਿਰ ਤੁਹਾਡੀ ਕਦਰ ਵੀ ਘੱਟ ਜਾਂਦੀ ਆ। ਅਤੇ ਜੋ ਵਿਅਕਤੀ ਘੱਟ ਬੋਲਦਾ ਹੋਵੇਗਾ, ਉਸ ਨੂੰ ਸਾਰੇ ਹੀ ਸੁਣਨਾ ਪਸੰਦ ਕਰਦੇ ਆ। ਅਤੇ ਕਈ ਵਾਰ ਕੀ ਹੁੰਦਾ ਕਿ ਰਿਸ਼ਤੇਦਾਰੀ ਵਿੱਚ ਕੁਝ ਇਹੋ ਜਿਹੇ ਰਿਸ਼ਤੇ ਹੁੰਦੇ ਨੇ ਜਿਹੜੇ ਨਿਭਾਉਣ ਯੋਗ ਨਹੀਂ ਹੁੰਦੇ, ਪਰ ਫਿਰ ਵੀ ਵਿਅਕਤੀ ਉਹਨਾਂ ਰਿਸ਼ਤਿਆਂ ਨੂੰ ਨਿਭਾਉਂਦਾ ਆ। ਕਈ ਵਾਰ ਕੁਝ ਰਿਸ਼ਤੇ ਇੱਦਾਂ ਦੇ ਹੁੰਦੇ ਜਿਹੜੇ ਤੁਹਾਨੂੰ ਮੂਰਖ ਬਣਾਉਂਦੇ ਰਹਿੰਦੇ ਆ। ਕੋਈ ਇੱਕ ਵਾਰ ਮੂਰਖ ਬਣਾ ਦੇ, ਤੁਸੀਂ ਬਣ ਜਾਂਦੇ ਜੇ, ਦੂਜੀ ਵਾਰ ਬਣਾ ਦੇ, ਤੀਜੀ ਵਾਰ ਬਣਾ ਦੇ, ਅਤੇ ਜੇ ਉਹ ਵਾਰ-ਵਾਰ ਤੁਹਾਨੂੰ ਮੂਰਖ ਬਣਾਈ ਜਾ ਰਿਹਾ ਤਾਂ ਫਿਰ ਗਲਤੀ ਕਿਸ ਦੀ ਆ? ਫਿਰ ਤਾਂ ਗਲਤੀ ਆਪਣੀ ਹੋਈ ਜੋ ਵਾਰ-ਵਾਰ ਮੂਰਖ ਬਣੀ ਜਾ ਰਹੇ ਆ।
ਇਸ ਲਈ ਉਸਨੇ ਤਾਂ ਬਦਲਣਾ ਨਹੀਂ, ਉਸ ਦਾ ਤਾਂ ਸੁਭਾਅ ਹੀ ਐਵੇਂ ਦਾ ਵਾ, ਉਸਨੇ ਤਾਂ ਮੂਰਖ ਬਣਾਉਣਾ ਹੀ ਆ। ਅਤੇ ਫਿਰ ਸੁਧਰਨਾ ਤਾਂ ਅਸੀਂ ਆਪ ਹੀ ਆ, ਪਛਾਣਨਾ ਤਾਂ ਅਸੀਂ ਆਪ ਹੀ ਆ ਕਿ ਇਹ ਸਾਨੂੰ ਹਰ ਵਾਰ ਹੀ ਮੂਰਖ ਬਣਾਈ ਜਾ ਰਿਹਾ ਵਾ। ਅਤੇ ਫਿਰ ਕੁਝ ਰਿਸ਼ਤੇ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਚੁਗਲੀ ਦੀ ਆਦਤ ਹੁੰਦੀ ਆ, ਅਤੇ ਜੇ ਕਿਤੇ ਉਹਨਾਂ ਦੀ ਗੱਲ ਵਿੱਚ ਹੁੰਗਾਰਾ ਵੀ ਦੇ ਦਈਏ ਨਾ, ਤਾਂ ਫਿਰ ਉਹਨਾਂ ਨੇ ਸਾਰੀ ਗੱਲ ਹੀ ਤੁਹਾਡੇ 'ਤੇ ਸੁੱਟ ਦੇਣੀ ਹੁੰਦੀ ਆ ਕਿ ਮੈਂ ਤਾਂ ਕੁਝ ਕਿਹਾ ਹੀ ਨਹੀਂ, ਕਿਹਾ ਹੀ ਉਹਨੇ। ਅਤੇ ਫਿਰ ਬੰਦਾ ਹੁੰਗਾਰੇ ਵਿੱਚ ਹੀ ਫਸ ਜਾਂਦਾ ਆ। ਇਸ ਲਈ ਬਹੁਤ ਹੀ ਸੋਚ ਸਮਝ ਕੇ ਚੱਲਣ ਦੀ ਲੋੜ ਆ ਅਤੇ ਘੱਟ ਬੋਲੋਗੇ ਨਾ ਤਾਂ ਫਿਰ ਤੁਸੀਂ ਇਹ ਸਾਰੀਆਂ ਹੀ ਗੱਲਾਂ ਨੂੰ ਸਮਝ ਸਕਦੇ ਹੋ। ਜੇ ਘੱਟ ਬੋਲੋਗੇ ਤਾਂ ਤੁਹਾਡੀ ਗੱਲ ਦਾ ਅਸਰ ਵੀ ਪੈਂਦਾ ਰਹੇਗਾ ਅਤੇ ਤੁਹਾਡੀ ਕਦਰ ਵੀ ਪਵੇਗੀ। ਨੰਬਰ ਦੋ, ਆਪਣਾ ਏਮ ਬਣਾਓ, ਆਪਣਾ ਕੰਮ ਪੂਰੀ ਮਿਹਨਤ ਅਤੇ ਲਗਨ ਨਾਲ ਕਰੋ। ਕਿਸੇ ਵੱਲ ਬਹੁਤਾ ਧਿਆਨ ਨਾ ਦੇਵੋ ਕਿ ਕੋਈ ਕੀ ਕਰ ਰਿਹਾ ਵਾ, ਕੀ ਨਹੀਂ ਕਰ ਰਿਹਾ। ਤੁਸੀਂ ਆਪਣੇ ਕੰਮ ਵਿੱਚ ਰੁਚੀ ਦਿਖਾਓ, ਆਪਣੇ ਕੰਮ ਵੱਲ ਧਿਆਨ ਦਿਓ, ਆਪਣਾ ਕੰਮ ਪੂਰੀ ਮਿਹਨਤ ਨਾਲ ਕਰੋ ਅਤੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹਨਾਂ ਕੰਮਾਂ ਵਿੱਚ ਕਿਸੇ ਦੀ ਬਹੁਤੀ ਦਖਲ ਅੰਦਾਜ਼ੀ ਨਾ ਰੱਖੋ ਕਿ ਤੁਹਾਡੇ ਕੰਮ ਵਿੱਚ ਕੋਈ ਦਖਲ ਅੰਦਾਜ਼ੀ ਕਰਦਾ ਹੋਵੇ। ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੋਣਾ ਚਾਹੀਦਾ। ਨੰਬਰ ਤਿੰਨ, ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਕੀ ਫਿਊਚਰ ਪਲੈਨਿੰਗ ਆ, ਇਹ ਕਿਸੇ ਨਾਲ ਵੀ ਸਾਂਝੀ ਨਾ ਕਰੋ। ਜਦੋਂ ਤੁਸੀਂ ਆਪਣਾ ਕੰਮਕਾਰ ਜੋ ਤੁਸੀਂ ਸ਼ੁਰੂ ਕਰ ਰਹੇ ਹੋ ਉਹਦਾ ਰੌਲਾ ਪਾ ਦਿੰਦੇ ਹੋ, ਤਾਂ ਫਿਰ ਉਹ ਕੰਮ ਸਿਰੇ ਘੱਟ ਹੀ ਚੜ੍ਹਦਾ ਆ। ਇਹ ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਵੇਗਾ ਕਿ ਫਿਰ ਉਸ ਕੰਮ ਵਿੱਚ ਅੜਚਨਾਂ ਆਉਣ ਲੱਗਦੀਆਂ ਨੇ। ਫਿਰ ਉਹ ਕੰਮ ਭਾਵੇਂ ਆਸਾਨੀ ਨਾਲ ਹੀ ਚੱਲਦਾ ਆ ਰਿਹਾ ਹੋਵੇ ਨਾ, ਬਹੁਤ ਮੁਸ਼ਕਲਾਂ ਪੈਦਾ ਕਰ ਦਿੰਦਾ ਨੇ। ਇਹ ਤੁਸੀਂ ਕਿਹਨਾਂ ਵਿੱਚ ਰੌਲਾ ਪਾਇਆ, ਕਿਹਨਾਂ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਆ ਕਿ ਤੁਸੀਂ ਕਿਹਨਾਂ ਨੂੰ ਦੱਸੀਆਂ ਨੇ। ਜੇ ਤਾਂ ਤੁਹਾਡੇ ਆਲੇ ਦੁਆਲੇ ਵਿੱਚ ਜਿਨ੍ਹਾਂ ਵਿੱਚ ਤੁਸੀਂ ਵਿਚਰਦੇ ਜੇ ਉਹ ਨੈਗੇਟਿਵ ਲੋਕ ਨੇ, ਤਾਂ ਫਿਰ ਅੜਚਨਾਂ ਤਾਂ ਆਉਣਗੀਆਂ ਹੀ। ਅਤੇ ਜੇਕਰ ਉਹ ਪੋਜ਼ੀਟਿਵ ਲੋਕ ਨੇ, ਉਸ ਤਾਂ ਜਿਨ੍ਹਾਂ ਨਾਲ ਤੁਸੀਂ ਗੱਲਾਂ ਸਾਂਝੀਆਂ ਕੀਤੀਆਂ ਨੇ, ਤਾਂ ਫਿਰ ਉਹ ਤੁਹਾਡਾ ਸਾਥ ਜ਼ਰੂਰ ਦੇਣਗੇ। ਇਸ ਲਈ ਆਪਣਾ ਆਰੰਭਿਆ ਕੰਮ ਕਿਸੇ ਨਾਲ ਸਾਂਝਾ ਘੱਟ ਹੀ ਕਰਿਆ ਕਰੋ, ਕਿਉਂਕਿ ਅਜਿਹਾ ਰੌਲਾ ਪਾਉਣ ਨਾਲ ਕੰਮ ਸਿਰੇ ਚੜ੍ਹਨ ਵਿੱਚ ਸਮਾਂ ਵੱਧ ਲੱਗਣ ਲੱਗਦਾ ਫਿਰ। ਨੰਬਰ ਚਾਰ, ਪਰੇਸ਼ਾਨੀ। ਪਰੇਸ਼ਾਨੀ ਹਰ ਘਰ ਵਿੱਚ ਹੁੰਦੀ ਹੈ। ਕੋਈ ਘਰ ਇਹੋ ਜਿਹਾ ਨਹੀਂ ਹੁੰਦਾ ਜਿੱਥੇ ਪਰੇਸ਼ਾਨੀ ਨਾ ਹੋਵੇ। ਪਰੇਸ਼ਾਨੀ ਵੱਖਰੀ ਵੱਖਰੀ ਹੋ ਸਕਦੀ ਆ, ਕਿਸੇ ਦੀ ਕੋਈ ਪਰੇਸ਼ਾਨੀ, ਕਿਸੇ ਦੀ ਕੋਈ ਪਰੇਸ਼ਾਨੀ, ਪਰੇਸ਼ਾਨੀ ਅਲੱਗ-ਅਲੱਗ ਜ਼ਰੂਰ ਹੋ ਸਕਦੀ ਆ, ਪਰ ਪਰੇਸ਼ਾਨੀ ਹਰ ਘਰ ਵਿੱਚ ਹੁੰਦੀ ਆ। ਕੋਈ ਘਰ ਇਹੋ ਜਿਹਾ ਨਹੀਂ ਹੁੰਦਾ ਜਿੱਥੇ ਕੋਈ ਪਰੇਸ਼ਾਨ ਨਾ ਹੋਵੇ ਜਾਂ ਜਿਸ ਘਰ ਦੀ ਕੋਈ ਸਮੱਸਿਆ ਨਾ ਹੋਵੇ। ਪਰ ਵਿਅਕਤੀ ਨੂੰ ਆਪਣੀ ਪਰੇਸ਼ਾਨੀ ਦੂਜਿਆਂ ਨਾਲੋਂ ਹਮੇਸ਼ਾ ਹੀ ਵੱਡੀ ਲੱਗਦੀ ਆ।
ਉਹ ਸੋਚਦਾ ਵਾ ਕਿ ਮੇਰੀ ਪਰੇਸ਼ਾਨੀ ਉਹਦੇ ਨਾਲੋਂ ਜ਼ਿਆਦਾ ਵੱਡੀ ਆ, ਪਰ ਪਰੇਸ਼ਾਨ ਹਰ ਕੋਈ ਆ, ਕਿਸੇ ਦੀ ਛੋਟੀ ਅਤੇ ਕਿਸੇ ਦੀ ਵੱਡੀ ਪਰੇਸ਼ਾਨੀ ਹੁੰਦੀ ਆ, ਪਰ ਹਰ ਵਿਅਕਤੀ ਆਪਣੀ ਪਰੇਸ਼ਾਨੀ ਦਾ ਢੰਡੋਰਾ ਪਿੱਟਣ ਲੱਗਦਾ ਆ, ਦੂਜੇ ਜਾਨੇ ਜਾਣੇ ਨੂੰ ਆਪਣੀਆਂ ਪਰੇਸ਼ਾਨੀਆਂ ਦੱਸਣ ਲੱਗਦਾ ਆ। ਉਸ ਨੂੰ ਕੋਲੋਂ ਹੱਲ ਲੱਭਣ ਲਈ ਨਹੀਂ ਦੱਸਦਾ, ਉਸ ਕੋਲੋਂ ਹਮਦਰਦੀ ਲੈਣ ਲਈ ਦੱਸਦਾ ਆ। ਝੂਠੀ ਹਮਦਰਦੀ ਕਿ ਮੈਂ ਬਹੁਤ ਦੁਖੀ ਹਾਂ ਅਤੇ ਉਹ ਕਵੇ ਕਿ ਇਹ ਵਿਚਾਰਾ ਤਾਂ ਬਹੁਤ ਦੁਖੀ ਆ, ਹਮਦਰਦੀ ਦਾ ਕਰਕੇ ਦੱਸਦਾ। ਪਰ ਜਦੋਂ ਉਹ ਆਪਣੀਆਂ ਪਰੇਸ਼ਾਨੀਆਂ ਦਾ ਢੰਡੋਰਾ ਪਿੱਟਦਾ ਨਾ ਦੂਜਿਆਂ ਕੋਲ, ਫਿਰ ਉੱਥੇ ਹੀ ਆਪਣੀ ਕਦਰ ਗਵਾ ਬਹਿੰਦਾ, ਕਿਉਂਕਿ ਫਿਰ ਉੱਥੇ ਕੁਝ ਅਜਿਹੀਆਂ ਗੱਲਾਂ ਵੀ ਕੀਤੀਆਂ ਜਾਂਦੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਹੁੰਦੀਆਂ। ਅਤੇ ਆਪਣੀਆਂ ਪਰੇਸ਼ਾਨੀਆਂ ਨੂੰ ਵੱਡਾ ਸਾਬਤ ਕਰਨ ਲਈ ਫਿਰ ਜਦੋਂ ਉਹ ਦੂਜਿਆਂ ਕੋਲ ਬਹਿੰਦਾ ਨਾ, ਦੂਜਿਆਂ ਨੂੰ ਦੱਸਦਾ ਵਾ, ਤਾਂ ਫਿਰ ਉਦੋਂ ਆਪਣੀ ਕਦਰ ਗਵਾ ਲੈਂਦਾ ਆ। ਕਈ ਵਾਰੀ ਕੀ ਹੁੰਦਾ ਕਿ ਮੇਰੀਆਂ ਭੈਣਾਂ ਵਿਹਲੀਆਂ ਹੋਣ ਨਾ, ਤਾਂ ਕਿਸੇ ਸਹੇਲੀ ਭੈਣ ਨੂੰ ਫੋਨ ਲਗਾ ਲੈਂਦੀਆਂ ਨੇ, ਅਤੇ ਫਿਰ ਜਦੋਂ ਫੋਨ ਲਗਾ ਲੈਂਦੀਆਂ ਨੇ ਤਾਂ ਫਿਰ ਉਹ ਗੱਲਾਂ ਤਾਂ ਕਰਨੀਆਂ ਹੀ ਹੁੰਦੀਆਂ, ਫਿਰ ਗੱਲਾਂ ਗੱਲਾਂ ਵਿੱਚ ਉਹ ਗੱਲਾਂ ਵੀ ਨਿਕਲ ਜਾਂਦੀਆਂ ਜਿਹੜੀਆਂ ਕਿ ਨਹੀਂ ਕਰਨੀਆਂ ਹੁੰਦੀਆਂ, ਅਤੇ ਫਿਰ ਉੱਥੇ ਹੀ ਆਪਣੀ ਕਦਰ ਗਵਾਚ ਜਾਂਦੀ ਆ, ਆਪਣੀ ਕਦਰ ਗਵਾ ਲੈਂਦੀਆਂ ਨੇ। ਅਤੇ ਫਿਰ ਪਚਾਨਵੇਂ ਪਰਸੈਂਟ ਲੋਕ ਇਹੋ ਜਿਹੇ ਹੁੰਦੇ ਜਿਹੜੀਆਂ ਤੁਹਾਡੀਆਂ ਕੀਤੀਆਂ ਹੋਈਆਂ ਗੱਲਾਂ ਦਾ ਮਜ਼ਾਕ ਉਡਾਉਂਦੇ ਨੇ ਅਤੇ ਦੂਜਿਆਂ ਨੂੰ ਦੱਸਦੇ ਨੇ, ਅਤੇ ਸਿਰਫ ਪੰਜ ਪਰਸੈਂਟ ਹੀ ਲੋਕ ਇਸ ਤਰ੍ਹਾਂ ਦੇ ਹੁੰਦੇ ਜਿਹੜਾ ਤੁਹਾਡੇ ਦੁੱਖ ਨੂੰ ਸਮਝ ਸਕਦੇ ਨੇ, ਤੁਹਾਡਾ ਸਾਥ ਦਿੰਦੇ ਨੇ। ਇਸ ਲਈ ਪਚਾਨਵੇਂ ਪਰਸੈਂਟ ਲੋਕ ਮਜ਼ਾਕ ਉਡਾਉਂਦੇ ਨੇ ਅਤੇ ਮਜ਼ਾਕ ਦਾ ਪਾਤਰ ਨਾ ਬਣਿਆ ਕਰੋ। ਉਹ ਅਖਾਣ ਹੈਗਾ ਨਾ ਕਿ ਢੱਕੀ ਰਿੱਝੇ ਅਤੇ ਕੋਈ ਨਾ ਬੁੱਝੇ। ਇਸ ਲਈ ਢੱਕੀਆਂ ਹੀ ਰੱਖਣੀਆਂ ਚਾਹੀਦੀਆਂ ਨੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ, ਅਤੇ ਸਿਰਫ ਉੱਥੇ ਹੀ ਸਾਂਝੀਆਂ ਕਰਿਆ ਕਰੋ ਜਿਹੜੇ ਪੰਜ ਪਰਸੈਂਟ ਲੋਕ ਹੁੰਦੇ ਜਿਨ੍ਹਾਂ 'ਤੇ ਤੁਹਾਨੂੰ ਪੂਰਾ ਵਿਸ਼ਵਾਸ ਹੁੰਦਾ ਕਿ ਇਹ ਮੇਰਾ ਸਾਥ ਦੇਣਗੇ, ਮਜ਼ਾਕ ਨਹੀਂ ਉਡਾਉਣਗੇ। ਨੰਬਰ ਪੰਜ, ਆਮਦਨੀ। ਆਪਣੀ ਆਮਦਨੀ ਬਾਰੇ ਕਿਸੇ ਨਾਲ ਜ਼ਿਕਰ ਨਾ ਕਰੋ। ਤੁਸੀਂ ਕੀ ਕਮਾ ਰਹੇ ਜੇ, ਕੀ ਬਚਾ ਰਹੇ ਜੇ, ਕੀ ਸੇਵ ਕਰ ਰਹੇ ਜੇ, ਇਹ ਗੱਲਾਂ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜੇਕਰ ਤੁਸੀਂ ਆਮਦਨੀ ਬਾਰੇ ਸਾਰਿਆਂ ਨਾਲ ਗੱਲ ਕਰੋਗੇ ਤਾਂ ਫਿਰ ਲੋੜ ਪੈਣ 'ਤੇ ਤੁਹਾਡੇ ਕੋਲੋਂ ਮਦਦ ਤਾਂ ਅਗਲਾ ਮੰਗੇਗਾ ਹੀ, ਅਤੇ ਫਿਰ ਤੁਹਾਡੀ ਮਰਜ਼ੀ ਕਿ ਤੁਸੀਂ ਉਸ ਦੀ ਮਦਦ ਕਰਨੀ ਆ ਜਾਂ ਨਹੀਂ ਕਰਨੀ। ਜੇਕਰ ਤੁਸੀਂ ਆਮਦਨੀ ਦੱਸੀ ਆ ਅਤੇ ਮਦਦ ਨਹੀਂ ਕਰੋਗੇ ਤਾਂ ਬੁਰੇ ਤਾਂ ਤੁਸੀਂ ਬਣੋਗੇ ਹੀ, ਅਤੇ ਜੇ ਤੁਸੀਂ ਮਦਦ ਕਰ ਦਿੱਤੀ ਤਾਂ ਫਿਰ ਲੋੜ ਪੈਣ 'ਤੇ ਤੁਹਾਨੂੰ ਤੁਹਾਡਾ ਪੈਸਾ ਵਾਪਸ ਨਹੀਂ ਮਿਲਦਾ ਤਾਂ ਵੀ ਬੁਰੇ ਤੁਸੀਂ ਪੈਣਾ ਹੀ ਆ। ਇਸ ਲਈ ਆਪਣੀ ਆਮਦਨੀ ਦਾ ਜ਼ਿਕਰ ਕਿਸੇ ਨਾਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਕੇ ਰੱਖਣਾ ਤਾਂ ਫਿਰ ਇਹਨਾਂ ਗੱਲਾਂ ਦੇ ਪਰਦੇ ਹੋਣੇ ਬਹੁਤ ਜ਼ਰੂਰੀ ਹੁੰਦੇ ਨੇ ਜ਼ਿੰਦਗੀ ਵਿੱਚ, ਕਿਉਂਕਿ ਪੈਸਾ ਕਮਾਉਣਾ ਤਾਂ ਹਰੇਕ ਜਾਣਦਾ ਹੁੰਦਾ, ਪਰ ਸਾਂਭਣਾ ਕਿਸੇ ਕਿਸੇ ਨੂੰ ਹੀ ਆਉਂਦਾ ਆ। ਨੰਬਰ ਛੇ, ਬੁਰੀ ਆਦਤ।
ਕੁਝ ਲੋਕਾਂ ਨੂੰ ਆਦਤ ਹੁੰਦੀ ਲੋਕਾਂ ਦੇ ਘਰਾਂ ਵਿੱਚ ਝਾਤੀਆਂ ਮਾਰਨ ਦੀ ਕਿ ਕੌਣ ਕੀ ਕਰ ਰਿਹਾ, ਕੌਣ ਕਿੱਥੋਂ ਆਇਆ, ਕਿੱਥੇ ਚੱਲਿਆ, ਪੂਰੇ ਮੁਹੱਲੇ ਦੀ ਜਾਣਕਾਰੀ ਰੱਖੀ ਹੁੰਦੀ ਆ। ਅਤੇ ਫਿਰ ਇਹੋ ਜਿਹੇ ਲੋਕਾਂ ਕੋਲੋਂ ਖਲੋਣ ਤੋਂ ਡਰਦੇ ਨੇ ਲੋਕ। ਇਹ ਬਹੁਤ ਮਾੜੀ ਆਦਤ ਆ। ਫਿਰ ਸੋਚਦੇ ਨੇ ਲੋਕ ਕਿ ਜੇ ਇਸ ਕੋਲ ਖਲੋ ਗਿਆ ਨਾ ਤਾਂ ਮੇਰਾ ਟਾਈਮ ਖਰਾਬ ਹੋਣਾ, ਅਤੇ ਫਿਰ ਜੇ ਮੇਰੇ ਮੂੰਹੋਂ ਕੋਈ ਗੱਲ ਵੀ ਨਿਕਲ ਗਈ ਤਾਂ ਇਹਨੇ ਝੱਟ ਸਾਰੇ ਮੁਹੱਲੇ ਵਿੱਚ ਖਿਲਾਰ ਦੇਣੀ ਆ। ਅਤੇ ਫਿਰ ਇਸ ਤਰ੍ਹਾਂ ਦੀ ਆਦਤ ਵਾਲੇ ਬੰਦੇ ਦੀ ਕਦਰ ਕੋਈ ਨਹੀਂ ਕਰਦਾ, ਅਤੇ ਜਿਸ ਵਿੱਚ ਇਹ ਆਦਤਾਂ ਹੁੰਦੀਆਂ ਨੇ ਫਿਰ ਉਹ ਕਦਰ ਕਿੱਥੋਂ ਪਾਲੇਗਾ? ਫਿਰ ਉਸ ਕੋਲ ਕੋਈ ਖਲੋਣਾ ਵੀ ਪਸੰਦ ਨਹੀਂ ਕਰਦਾ, ਉਸ ਦੀ ਗੱਲ ਦਾ ਕੋਈ ਬਹੁਤਾ ਅਸਰ ਨਹੀਂ ਪੈਂਦਾ ਕਿਸੇ 'ਤੇ। ਇਸ ਲਈ ਹੀ ਤਾਂ ਕਹਿੰਦੇ ਹਨ ਨੇ ਕਿ ਘੱਟ ਬੋਲਣਾ ਚਾਹੀਦਾ। ਜੋ ਇਹ ਹਰ ਘਰ ਦੀ ਕਹਾਣੀ ਨੂੰ ਜਾਣਦਾ ਹੁੰਦਾ ਨਾ, ਹਰ ਘਰ ਦੀ ਗੱਲ ਵਿੱਚ ਦਖਲਅੰਦਾਜ਼ੀ ਰੱਖਦਾ, ਜਾਣਕਾਰੀ ਰੱਖਦਾ ਵਾ, ਕਿਸੇ ਦੇ ਘਰਾਂ ਵਿੱਚ ਝਾਤੀਆਂ ਮਾਰਦਾ, ਫਿਰ ਇਹੋ ਜਿਹੇ ਲੋਕਾਂ ਨੂੰ ਕਦਰ ਨਹੀਂ ਮਿਲਦੀ। ਉਹ ਫਿਰ ਕਦਰ ਦੇ ਪਾਤਰ ਨਹੀਂ ਬਣਦੇ, ਉਹ ਬੇਕਦਰੇ ਲੋਕ ਹੁੰਦੇ ਨੇ। ਨੰਬਰ ਸੱਤ, ਝੂਠ ਬੋਲਣਾ। ਝੂਠ ਬੋਲਣ ਤੋਂ ਬਚੋ। ਜਿਹੜਾ ਵਿਅਕਤੀ ਝੂਠ ਬੋਲਦਾ ਹੁੰਦਾ ਨਾ, ਉਸ ਬਾਰੇ ਸਾਰਿਆਂ ਨੂੰ ਪਤਾ ਹੁੰਦਾ ਕਿ ਇਹ ਝੂਠ ਬਹੁਤ ਬੋਲਦਾ, ਅਤੇ ਜਿਸ ਨਾਲ ਉਹ ਗੱਲ ਕਰ ਰਿਹਾ ਹੋਵੇ ਨਾ, ਕਈ ਵਾਰ ਉਸ ਨੂੰ ਵੀ ਪਤਾ ਹੁੰਦਾ ਕਿ ਇਹ ਮੇਰੇ ਨਾਲ ਝੂਠ ਬੋਲ ਰਿਹਾ। ਫਿਰ ਇਸ ਤਰ੍ਹਾਂ ਦੇ ਬੰਦੇ ਦੀ ਕਦਰ ਵੀ ਨਹੀਂ ਪੈਂਦੀ, ਕਿਉਂਕਿ ਜੋ ਚੁੱਪ ਰਹਿੰਦਾ ਨਾ, ਚੁੱਪ ਰਹਿਣ ਨਾਲ ਕਦੇ ਨੁਕਸਾਨ ਨਹੀਂ ਹੁੰਦਾ। ਜੋ ਜ਼ਿਆਦਾ ਬੋਲਦਾ ਨਾ, ਜ਼ਿਆਦਾ ਬੋਲਣ ਨਾਲ ਹੀ ਰਿਸ਼ਤੇ ਖਰਾਬ ਹੁੰਦੇ ਨੇ, ਕਿਉਂਕਿ ਉਹ ਸੋਚੇ ਸਮਝੇ ਬਿਨਾਂ ਬੋਲੀ ਜਾਂਦਾ ਹੁੰਦਾ ਅਤੇ ਫਿਰ ਜ਼ਿਆਦਾ ਬੋਲਣ ਦੇ ਖਮਿਆਜੇ ਵੀ ਭੁਗਤਣੇ ਪੈ ਜਾਂਦੇ ਨੇ। ਸੁਭਾਅ ਕਿਵੇਂ ਦਾ ਹੋਵੇ? ਅੱਜ ਕੱਲ੍ਹ ਸਾਂਝੇ ਪਰਿਵਾਰ ਬਹੁਤ ਘੱਟ ਰਹੇ ਆ, ਪਰ ਆਪਣੇ ਚਿਹਰੇ 'ਤੇ ਹਮੇਸ਼ਾ ਹੀ ਮੁਸਕਰਾਹਟ ਰੱਖੋ, ਸਮਾਈਲ ਰੱਖੋ, ਹਰੇਕ ਦਾ ਸਤਿਕਾਰ ਕਰੋ, ਛੋਟਿਆਂ ਨਾਲ ਪਿਆਰ ਕਰੋ, ਕਿਉਂਕਿ ਇਸ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਜਿਹੜਾ ਪਲ ਚੱਲ ਰਿਹਾ, ਪਤਾ ਨਹੀਂ ਕਦੋਂ ਇਹ ਪਲ ਨੇ ਆਖਰੀ ਪਲ ਵਿੱਚ ਬਦਲ ਜਾਣਾ ਅਤੇ ਫਿਰ ਨਾਲ ਕੁਛ ਵੀ ਨਹੀਂ ਜਾਣਾ। ਸਿਰਫ ਨਾਲ ਜਾਣਾ ਤਾਂ ਤੁਹਾਡੀ ਚੰਗਿਆਈ, ਤੁਹਾਡੀ ਸਿਫਤ ਜੋ ਲੋਕ ਕਰਨਗੇ। ਇਹ ਘਰ ਬਾਰ ਸਭ ਕੁਛ ਇੱਥੇ ਹੀ ਰਹਿ ਜਾਣਾ ਅਤੇ ਹਰੇਕ ਨੂੰ ਖਿੜੇ ਮੱਥੇ ਮਿਲਣਾ ਚਾਹੀਦਾ, ਕਿਉਂਕਿ ਇੱਥੇ ਸਿਰਫ ਚੰਗਿਆਈ ਹੀ ਰਹਿ ਜਾਣੀ ਆ, ਹੋਰ ਕੁਛ ਵੀ ਨਹੀਂ ਰਹਿਣਾ। ਇਹਨਾਂ ਗੱਲਾਂ ਦੀ ਸਮਝ ਸਾਨੂੰ ਜਿੰਨੀ ਛੇਤੀ ਆ ਜਾਵੇ ਉਨਾ ਹੀ ਚੰਗਾ, ਕਿ ਅਸੀਂ ਸਾਰਿਆਂ ਦੀ ਰਿਸਪੈਕਟ ਕਰੀਏ, ਸਾਰਿਆਂ ਦਾ ਇੱਜ਼ਤ ਮਾਣ ਸਤਿਕਾਰ ਕਰੀਏ। ਕਈ ਕਈ ਵਾਰੀ ਕੀ ਹੁੰਦਾ ਕਿ ਅਸੀਂ ਸੋਚਦੇ ਹਾਂ ਕਿ ਮੈਂ ਤਾਂ ਚੰਗਾ ਹੀ ਕਰਦਾ, ਪਰ ਮੇਰੇ ਨਾਲ ਅਗਲਾ ਮਾੜਾ ਕਰ ਜਾਂਦਾ, ਤਾਂ ਕੋਈ ਗੱਲ ਨਹੀਂ। ਤੁਸੀਂ ਇਹ ਸੋਚੋ, ਤੁਸੀਂ ਇਹ ਮਨ ਨੂੰ ਸਕੂਨ ਵਿੱਚ ਰੱਖੋ ਕਿ ਮੈਂ ਤਾਂ ਚੰਗਾ ਹੀ ਕੀਤਾ, ਮੈਂ ਤਾਂ ਮਾੜਾ ਨਹੀਂ ਕਰਦਾ। ਜੇਕਰ ਅਗਲਾ ਮਾੜਾ ਕਰਦਾ ਆ ਤਾਂ ਫਿਰ ਵੀ ਉਸ ਦੇ ਕਰਮ, ਇਸ ਦਾ ਲੇਖਾ ਉਸ ਨੇ ਦੇਣਾ ਆ। ਤੁਸੀਂ ਤਾਂ ਚੰਗਾ ਹੀ ਕਰ ਰਹੇ ਹੋ, ਤੁਸੀਂ ਤਾਂ ਕਿਸੇ ਦਾ ਮਾੜਾ ਨਹੀਂ ਨਾ ਕਰ ਰਹੇ।
ਬਸ ਫਿਰ ਆਪਣੇ ਮਨ ਨੂੰ ਹਲਕਾ ਰੱਖੋ, ਸਾਰੇ ਬੋਝ ਦਿਮਾਗ ਤੋਂ ਲਾਹ ਦਿਓ ਤੇ ਖੁਸ਼ ਰਹੋ। ਇਹਨਾਂ ਨਿਯਮਾਂ ਨੂੰ ਅਪਣਾਓਗੇ ਨਾ, ਤਾਂ ਤੁਸੀਂ ਜ਼ਿੰਦਗੀ ਵਿੱਚ ਕਦਰ ਜ਼ਰੂਰ ਪਾਓਗੇ।